ਸਾਲ ਉੱਨੀ ਸੌ ਬਾਨਵੇਂ ਨਾਲ ਸੰਬੰਧਿਤ ਝੂਠੇ ਪੁਲਿਸ ਮੁਕਾਬਲੇ ਵਿੱਚ ਸੀਬੀਆਈ ਦੀ ਮੋਹਾਲੀ ਸਥਿਤ ਸਪੈਸ਼ਲ ਅਦਾਲਤ ਦੇ ਜੱਜ ਰਾਕੇਸ਼ ਕੁਮਾਰ ਗੁਪਤਾ ਨੇ ਦੋ ਤਤਕਾਲੀ ਪੁਲਿਸ ਮੁਲਾਜ਼ਮਾਂ ਨੂੰ ਦੋਸ਼ੀ ਮੰਨਦਿਆਂ ਉਹਨਾਂ ਨੂੰ ਉਮਰ ਕੈਦ ਅਤੇ ਦੋ ਲੱਖ ਜੁਰਮਾਨਾ ਦੀ ਸਜ਼ਾ ਸੁਣਾਈ ਹੈ। ਦੋਸ਼ੀਆਂ ਦੀ ਪਛਾਣ ਉਸ ਵੇਲੇ ਦੇ ਮਜੀਠਾ ਚੌਂਕੀ ਦੇ ਥਾਣੇਦਾਰ ਪਰਸ਼ੋਤਮ ਸਿੰਘ ਅਤੇ ਉਸ ਵੇਲੇ ਏਐਸਆਈ ਵਜੋਂ ਸੇਵਾਵਾਂ ਦੇ ਰਹੇ ਗੁਰਪਿੰਦਰ ਸਿੰਘ ਦੇ ਤੌਰ ਤੇ ਹੋਈ ਹੈ। ਜ਼ਿਕਰਯੋਗ ਹੈ ਕਿ ਇਹਨਾਂ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਭੈਣੀ ਬਾਸਰਕੇ ਦੇ ਫੌਜੀ ਜਵਾਨ ਬਲਦੇਵ ਸਿੰਘ ਦੇਬਾ ਨੂੰ ਚੁੱਕ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਅਤੇ ਬਾਅਦ ਵਿੱਚ ਉਸ ਦਾ ਝੂਠਾ ਪੁਲਿਸ ਮੁਕਾਬਲਾ ਦਿਖਾ ਦਿੱਤਾ ਸੀ। ਉਸ ਵੇਲੇ ਦੇਬਾ ਫੌਜ ਵਿੱਚੋਂ ਛੁੱਟੀ ਆਇਆ ਹੋਇਆ ਸੀ ਅਤੇ ਪੁਲਿਸ ਨੇ ਉਸ ਨੂੰ ਆਪਣੀ ਹਿਰਾਸਤ ਵਿੱਚ ਲੈ ਕੇ ਉਸ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ ਸੀ। ਦੂਜਾ ਮਾਮਲਾ ਵੀ ਅੰਮ੍ਰਿਤਸਰ ਜ਼ਿਲ੍ਹੇ ਨਾਲ ਸੰਬੰਧਿਤ ਹੈ, ਜਿਸ ਵਿੱਚ ਕਿਸੇ ਪੁਲਿਸ ਪਾਰਟੀ ਨੇ ਸੋਲਾਂ ਸਾਲ ਦੇ ਨਾਬਾਲਗ ਲਖਵਿੰਦਰ ਸਿੰਘ ਨਾਂ ਦੇ ਨੌਜਵਾਨ ਨੂੰ ਮਾਰ ਮੁਕਾਇਆ ਅਤੇ ਬਾਅਦ ਵਿੱਚ ਉਸ ਦਾ ਪੁਲਿਸ ਮੁਕਾਬਲਾ ਦਿਖਾ ਦਿੱਤਾ। ਲਖਵਿੰਦਰ ਸਿੰਘ ਸੁਲਤਾਨਵਿੰਡ ਦਾ ਰਹਿਣ ਵਾਲਾ ਸੀ। ਇਸ ਫੈਸਲੇ ਦਾ ਮ੍ਰਿਤਕਾਂ ਦੇ ਪਰਿਵਾਰਾਂ ਅਤੇ ਰਿਸ਼ਤੇਦਾਰਾਂ ਨੇ ਸਵਾਗਤ ਕੀਤਾ ਹੈ।
ਇਹ ਉੱਨੀ ਸੌ ਬਾਨਵੇਂ ਦਾ ਫੇਕ ਐਨਕਾਊਂਟਰ ਦਾ ਮਾਮਲਾ ਸੀ, ਜਿਹਦੇ ਵਿੱਚ ਅੱਜ ਮਾਨਯੋਗ ਸੀਬੀਆਈ ਸ਼੍ਰੀ ਰਕੇਸ਼ ਕੁਮਾਰ ਗੁਪਤਾ ਦੀ ਅਦਾਲਤ ਨੇ ਜਿਹੜੀ ਆ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਆ ਤੇ ਦੋ ਦੋ ਲੱਖ ਰੁਪਏ ਜਿਹੜਾ ਜੁਰਮਾਨਾ ਕੀਤਾ। ਇਹ ਜਿਹੜੇ ਤੁਸੀਂ ਪਰਿਵਾਰ, ਪੀੜਤ ਪਰਿਵਾਰ ਨਾਲ ਵੇਖ ਰਹੇ ਹੋ, ਇਹਨਾਂ ਨੇ ਫੋਟੋਆਂ ਫੜੀਆਂ ਨੇ। ਇਹ ਇੱਕ ਬਲਦੇਵ ਸਿੰਘ ਨਾਂ ਦਾ ਸ਼ਖਸ ਸੀ, ਜਿਹੜਾ ਉਸ ਟਾਈਮ ਇੰਡੀਅਨ ਆਰਮੀ ਦੇ ਵਿੱਚ ਜਿਹੜਾ ਜੌਬ ਕਰਦਾ ਸੀ ਤੇ ਆਪਣੇ ਪਿੰਡ ਛੁੱਟੀ ਆਇਆ ਹੋਇਆ ਸੀ, ਤੇ ਉਸ ਨੂੰ ਛੇ ਨੌ ਉੱਨੀ ਸੌ ਬਾਨਵੇਂ ਨੂੰ ਰਾਤ ਘਰੋਂ ਥਾਣਾ ਛੇਹਰਟਾ ਦੀ ਪੁਲਿਸ ਨੇ ਚੁੱਕ ਕੇ ਤੇ ਅੱਠ ਨੌ ਦਿਨ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ ਤੇਰਾਂ ਨੌ ਉੱਨੀ ਸੌ ਬਾਨਵੇਂ ਨੂੰ ਜਿਹੜਾ ਉਹਦਾ ਐਨਕਾਊਂਟਰ ਸ਼ੋਅ ਕਰ ਦਿੱਤਾ।
ਹਾਂਜੀ, ਛੁੱਟੀ ਆਇਆ, ਛੁੱਟੀ ਕੋਠੇ ਤੋਂ ਲਾਹ ਕੇ ਉਤਾਰ ਕੇ ਖੜਿਆ। ਕਹਿੰਦੇ ਅਸੀਂ ਕਿਸੇ ਦਾ ਘਰ ਹੀ ਪੁੱਛਣਾ ਵਾ, ਅਸੀਂ ਅੱਧੇ ਘੰਟੇ ਤੱਕ ਛੱਡ ਦਾਂਗੇ। ਅੱਠ ਦਿਨ ਮੇਰੇ ਵੀਰ ਨੂੰ ਕੁੱਟਦੇ ਮਾਰਦੇ ਵੇ ਤੇ ਪਾਣੀ ਤੋਂ ਤੇ ਆਈ ਮੇਰਾ ਭਾਈ ਵੀਰ ਚਲ ਗਿਆ ਤੇ ਉਹਨਾਂ ਨੇ ਉੱਠ ਕੇ ਉੱਠ ਕੇ ਤੇ ਕਾਊਂਟਰ ਬਣਾਤਾ। ਵੇਖੋ, ਅੱਠ ਦਿਨ ਇਹਨਾਂ ਨੇ ਜੇਲ੍ਹ 'ਚ ਰੱਖ ਛੱਡਿਆ, ਕੁੱਟ ਕੁੱਟ ਕੇ ਉਹਨੂੰ ਕੀਤਾ, ਪਾਣੀ ਵੀ ਦਿੱਤਾ ਕਿ ਨਹੀਂ ਮੇਰੇ ਵੀਰ ਨੂੰ। ਸਾਡਾ ਘਰ ਉੱਜੜ ਗਿਆ। ਅੱਜ ਮੈਨੂੰ ਤਾਂ ਠੰਡ ਪੈਂਦੀ ਵੀ ਇਹਦੀਆਂ ਵੀ ਜੜ੍ਹਾਂ ਪਤਾਲ 'ਚ ਪੁੱਟੀਆਂ ਜਾਣ। ਸਾਡਾ ਘਰ ਉਜਾੜਿਆ, ਅਸੀਂ ਤਿੰਨ ਭੈਣਾਂ ਕਿੱਥੇ ਜਾਈਏ ਹਨਾ? ਇਹਨਾਂ ਦੇ ਵੀ ਅੱਜ ਜੜ੍ਹਾਂ 'ਚ ਪਤਾਲ 'ਚ ਜਿਹੜੀਆਂ ਨਾ ਇਹਨਾਂ ਦੇ ਪੁੱਤ ਮਾਨੇ, ਇਹਨਾਂ ਦੀਆਂ ਨੋਹਾਂ ਜਾਣ ਤੇ ਫੇਰ ਠੰਡ ਪੈਂਦੀ ਜੀ।